ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ ਅੱਠ ਸੌ ਤਿੰਨ ਤੇ ਸੁਭਾਏਮਾਨ ਬਖਸ਼ਿਸ਼ ਕਰਦੇ ਹਨ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਾਹਿਬ ਕਹਿੰਦੇ ਜਿਸ ਗੁਰੂ ਨੇ ਮੈਨੂੰ ਭੁੱਲੇ ਹੋਏ ਨੂੰ ਸਹੀ ਰਸਤੇ ਤੇ ਚਲਾਇਆ ਹੈ, ਯਾਨੀ ਕਿਤੇ ਭਟਕਣਾ ਤੋਂ ਦੂਰ ਕਰਕੇ ਮੈਨੂੰ ਚੰਗਾ ਰਸਤਾ ਦਿਖਾਇਆ ਹੈ, ਉਹ ਮੇਰਾ ਗੁਰੂ ਹੈ। ਐਸਾ ਗੁਰੂ ਮੈਂ ਵੱਡਿਆਂ ਭਾਗਾਂ ਦੇ ਨਾਲ ਹੀ ਪ੍ਰਾਪਤ ਕੀਤਾ ਹੈ। ਮੇਰੇ ਬਹੁਤ ਵੱਡੇ ਭਾਗ ਹਨ ਕਿ ਮੈਂ ਐਸਾ ਗੁਰੂ ਪ੍ਰਾਪਤ ਕੀਤਾ ਹੈ ਜਿਸ ਗੁਰੂ ਦੇ ਰਾਹੀਂ ਮੈਨੂੰ ਇਹ ਸੱਚਾ ਤੇ ਸੁੱਚਾ ਮਾਰਗ ਮਿਲਿਆ ਹੈ। ਕਿਉਂਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਗੈਰ ਜੀਵਨ ਦੇ ਵਿੱਚ ਮਨੁੱਖ ਨੂੰ ਸਮਝ ਨਹੀਂ ਆ ਸਕਦੀ। ਸਿਮਰ ਮਨਾ ਰਾਮ ਨਾਮ ਚਿਤਾਰੇ, ਆਪਣੇ ਮਨ ਨੂੰ ਸੰਬੋਧਨ ਕਰਕੇ ਆਖਦੇ ਹਨ ਕਿ ਐ ਮੇਰੇ ਮਨ, ਉਸ ਪਰਮਾਤਮਾ ਦਾ ਸਿਮਰਨ ਕਰ, ਹਮੇਸ਼ਾ ਉਸ ਦੀ ਯਾਦ ਵਿੱਚ ਜੁੜੇ ਰਹੋ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਜਦੋਂ ਉਸ ਪਰਮਾਤਮਾ ਦੀ ਯਾਦ ਵਿੱਚ ਜੁੜੇ ਰਹੋ ਤਾਂ ਉਸ ਗੁਰੂ ਦੇ ਸ਼ਬਦ ਰੂਪੀ ਚਰਨ ਹਿਰਦੇ ਦੇ ਅੰਦਰ ਵਸ ਜਾਂਦੇ ਹਨ। ਰਹਾਉ ਕਾਮ ਕ੍ਰੋਧ ਲੋਭ ਮੋਹ ਮਲ ਲੀਨਾ, ਮੇਰੇ ਮਨ ਨੇ ਇਹਨਾਂ ਵਿਕਾਰਾਂ ਨੂੰ ਕਬੂਲ ਕਰ ਲਿਆ, ਕਿਉਂਕਿ ਜਦ ਤੱਕ ਜੀਵਨ ਦੇ ਵਿੱਚ ਗੁਰੂ ਨਾ ਹੋਵੇ ਤੇ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਨਹੀਂ ਮਿਲ ਸਕਦਾ। ਇਸ ਕਰਕੇ ਆ ਮੇਰੇ ਮਨ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਪਾ ਲੈ। ਬੰਧਨ ਕਾਟ ਮੁਕਤ ਗੁਰ ਕੀਨਾ, ਮੇਰੇ ਗੁਰੂ ਨੇ ਇਹਨਾਂ ਵਿਕਾਰਾਂ ਦੇ ਬੰਧਨ ਕੱਟ ਕੇ ਮੈਨੂੰ ਮੁਕਤੀ ਦਾ ਦਰ ਬਖਸ਼ਿਸ਼ ਕੀਤਾ, ਭਾਵ ਜਿਉਂਦੇ ਜੀ ਹੀ ਮੈਂ ਮੁਕਤ ਹੋ ਗਿਆ ਹਾਂ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ ਇਹ ਮੇਰਾ ਪਰਮਾਤਮਾ ਨੇ ਦੁੱਖ ਕੱਟ ਦਿੱਤਾ। ਜੀਵਨ ਦੇ ਵਿੱਚ ਜਿਹੜਾ ਦੁੱਖ ਸੁੱਖ ਹੈ ਉਹ ਪਰਮਾਤਮਾ ਦੇ ਦਿੱਤੇ ਹੋਏ ਦੋ ਕੱਪੜੇ ਹਨ, ਪਹਿਨਣੇ ਹਨ, ਪਰ ਜਿਹੜਾ ਸਭ ਤੋਂ ਵੱਡਾ ਦੁੱਖ ਹੈ ਜਨਮ ਤੇ ਮਰਨ ਦਾ ਦੁੱਖ ਕੱਟ ਦਿੱਤਾ ਪਰਮਾਤਮਾ ਨੇ। ਚਰਨ ਕਮਲ ਗੁਰ ਆਸਰਮ ਦੀਨਾ, ਪਰਮਾਤਮਾ ਨੇ ਸ਼ਬਦ ਰੂਪੀ ਚਰਨਾਂ ਕਮਲਾਂ ਦੇ ਨਾਲ ਜਦੋਂ ਮੇਰਾ ਮਨ ਜੁੜ ਗਿਆ, ਮੇਰੇ ਮਨ ਨੂੰ ਇੱਕ ਘਰ ਮਿਲ ਗਿਆ, ਜਿਸ ਘਰ ਦੇ ਵਿੱਚ ਬੈਠ ਕੇ ਮੇਰਾ ਮਨ ਹੁਣ ਵਿਸ਼ਰਾਮ ਕਰਦਾ, ਉਸ ਨੂੰ ਤਸੱਲੀ ਹੋ ਗਈ, ਸੰਤੋਖ ਹੋ ਗਿਆ। ਅਗਨ ਸਾਗਰ ਬੂਟਤ ਸੰਸਾਰਾ, ਗੁਰੂ ਤੋਂ ਬਗੈਰ ਸੰਸਾਰ ਦਾ ਹਰ ਇੱਕ ਮਨੁੱਖ ਜਿਹੜਾ ਹੈ ਵਿਸ਼ੇ ਵਿਕਾਰਾਂ ਦੀ ਅੱਗ ਵਿੱਚ ਜਲ ਰਿਹਾ ਹੈ। ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ, ਦਾਸ ਨਾਨਕ ਆਖਦਾ ਹੈ ਮੇਰੀ ਬਾਂਹ ਮੇਰੇ ਗੁਰੂ ਨੇ ਫੜ ਲਈ ਤੇ ਮੈਨੂੰ ਮੁਕਤ ਕਰ ਦਿੱਤਾ, ਮੇਰਾ ਨਿਸਤਾਰਾ ਹੋ ਗਿਆ, ਭਾਵ ਕਿ ਮੈਂ ਸੰਸਾਰ ਦੇ ਉੱਤੇ ਆਉਣਾ ਮੇਰਾ ਸਫਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।